ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab ਸੱਤ। ਅੱਜ ਗੱਲ ਕਰਾਂਗੇ ਅੰਮ੍ਰਿਤਸਰ ਦੇ ਪਿੰਡ ਮਾਹਲ ਰਾਮਤੀਰਥ ਰੋਡ ਦੀਆਂ ਡੀਐਸ ਐਨਕਲੇਵ ਦੀਆਂ, ਜਿੱਥੇ ਇੱਕ ਘਰ ਦੇ ਵਿੱਚ ਲੱਖਾਂ ਦੀ ਜਿਹੜੀ ਚੋਰੀ ਹੋ ਗਈ ਤਾਂ ਲੱਖਾਂ ਦਾ ਜਿਹੜਾ ਗਹਿਣਾ ਚੁਰਾ ਕੇ ਚੋਰ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਸਾਂਝੀਆਂ ਕਰਾਂਗੇ ਇਸ ਕੰਧ ਦੀਆਂ, ਕਿਉਂਕਿ ਇਸ ਕੰਧ ਜਿਹੜਾ ਚੋਰ ਅੰਦਰ ਐਂਟਰ ਹੋਇਆ ਸੀ, ਅੰਦਰ ਐਂਟਰ ਹੁੰਦਿਆਂ ਸਾਰ ਹੀ ਪਹਿਲਾ ਦਰਵਾਜ਼ਾ ਘਰ ਦੇ ਅੰਦਰ ਲੱਗਾ ਸੀ, ਜਿਹਨੂੰ ਇੱਟ ਮਾਰ ਕੇ ਆ ਜਿਹੜਾ ਦਰਵਾਜ਼ਾ ਤੋੜਿਆ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਘਰ ਦੀ ਹਰ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਇਸ ਤੋਂ ਬਾਅਦ ਤੋੜਨ ਤੋਂ ਬਾਅਦ ਅੰਦਰ ਐਂਟਰ ਹੋਇਆ, ਅੰਦਰ ਐਂਟਰ ਐਂਟਰ ਹੁੰਦਿਆਂ ਸਾਰ ਹੀ ਸਾਹਮਣੇ ਜਿਹੜੀਆਂ ਅਲਮਾਰੀਆਂ ਪਹਿਲਾਂ ਇਹ ਫਰੋਲੀਆਂ ਗਈਆਂ। ਪੂਰੀ ਤਸੱਲੀ ਦੇ ਨਾਲ ਜਿਹੜਾ ਕੰਮ ਕੀਤਾ ਚੋਰ ਵੱਲੋਂ, ਕਿਸੇ ਦਾ ਖੌਫ ਨਹੀਂ ਸੀ, ਬੜੇ ਰਮਾਂ ਦੇ ਨਾਲ ਚੋਰੀਆਂ ਕੀਤੀਆਂ। ਕੱਲੀ ਕੱਲੀ ਅਲਮਾਰੀ ਫੋਲੀ, ਕੱਪੜੇ ਫਰੋਲੇ ਤੇ ਲੱਖਾਂ ਦਾ ਜਿਹੜਾ ਸੋਨਾ ਤੇ ਗਹਿਣਾ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਜਿੱਥੇ ਇੱਕ ਤਸਵੀਰ ਸੀਸੀਟੀਵੀ ਦੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਇੱਕ ਨੌਜਵਾਨ ਜਿਹੜਾ ਕਿ ਘਰ ਦੇ ਅੰਦਰ ਐਂਟਰ ਹੁੰਦਾ ਵਾ, ਐਂਟਰ ਹੋਣ ਤੋਂ ਬਾਅਦ ਬਾਹਰ ਵੀ ਨਿਕਲਦੀ ਜਿਹੜੀ ਤਸਵੀਰ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਘਰ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਜਿਹੜੀ ਚੋਰੀ ਹੋਈ ਹੈ, ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਪਰਿਵਾਰ ਜਿਹੜਾ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਬੜੀ ਮਿਹਨਤ ਦੇ ਨਾਲ ਪਾਈ ਪਾਈ ਜੋੜ ਕੇ ਜਿਹੜਾ ਗਹਿਣਾ ਬਣਾਇਆ ਸੀ, ਪੈਸੇ ਜੋੜੇ ਸੀ ਕਿ ਮਕਾਨ ਲਵਾਂਗੇ। ਇੱਕ ਤੁਹਾਨੂੰ ਇਹ ਵੀ ਗੱਲ ਦੱਸਦੀ, ਜਿਹੜੇ ਪਰਿਵਾਰ ਦੇ ਮੈਂਬਰ ਸੀ ਉਸ ਘਰ ਦੇ ਵਿੱਚ ਕਿਰਾਏ 'ਤੇ ਰਹਿੰਦੇ ਸੀ ਤੇ ਜਿਹੜਾ ਨੌਜਵਾਨ ਸੀ, ਜਿਹੜਾ ਘਰ ਦਾ ਮੁਖੀਆ ਸੀ, ਉਹ ਕਿਸੇ ਦੀ ਪ੍ਰਾਈਵੇਟ ਗੱਡੀ ਚਲਾਉਂਦਾ ਸੀ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਤਸਵੀਰ ਸਾਂਝੀ ਕਰ ਰਿਹਾ ਤੁਹਾਡੇ ਨਾਲ। ਤੇ ਸਭ ਤੋਂ ਵੱਡੀ ਗੱਲ ਹੈ ਕਿ ਚੋਰ ਵੱਲੋਂ ਐਲ ਈ ਡੀ ਵੀ ਜਿਹੜੀ ਲਾਹ ਕੇ ਥੱਲੇ ਰੱਖੀ ਗਈ, ਲੇਕਿਨ ਕੰਧ ਥੋੜ੍ਹੀ ਉੱਚੀ ਹੋਣ ਕਰਕੇ ਉਹ ਐਲ ਈ ਡੀ ਤੇ ਫਿਰ ਮੌਕੇ 'ਤੇ ਛੱਡ ਗਿਆ। ਗੱਲਬਾਤ ਕਰਦੇ ਪਰਿਵਾਰ ਦੇ ਨਾਲ। ਭਾਜੀ, ਕੀ ਗੱਲ ਹੋਈ ਸਾਰੀ?
ਭਾਜੀ, ਇਹ ਇਸ ਤਰ੍ਹਾਂ ਹੋਇਆ ਕਿ ਰਾਤ ਇਹ ਤੋਂ ਸ਼ਾਮੀ ਰਾਤੀ ਇਹਨਾਂ ਮੁੰਡਾ ਠੀਕ ਨਹੀਂ ਸੀ, ਬੇਟੀ ਮੇਰੀ ਹੈ ਤੇ ਇਹਨਾਂ ਦਾ ਬੇਟਾ ਨਹੀਂ ਸੀ ਠੀਕ, ਤੇ ਉੱਥੇ ਗਏ ਆ, ਛਾਤੀ ਰੁਕੀ ਹੋਈ ਸੀ ਤੇ ਉਹਨੇ ਕਿਹਾ ਕਿ ਇਹਨੂੰ ਥੋੜ੍ਹਾ ਜਿਹਾ ਉਹ ਦੇਣੀ ਭਾਅ ਭੂਫ, ਤੇ ਇਹ ਰਾਤ ਅਸੀਂ ਰੱਖ ਲਿਆ ਉੱਥੇ। ਤੇ ਸਵੇਰੇ ਇਹਨਾਂ ਨੇ ਗੱਦੇ ਦੇਣੇ ਸੀ ਕਿਸੇ ਨੂੰ, ਤੇ ਬੇਟਾ ਮੇਰਾ ਕਿ ਚਾਬੀ ਲੈ ਕੇ ਆਇਆ ਆਪਣੀ ਭੈਣ ਕੋਲ, ਠੀਕ ਹੈ, ਨਾਲ ਮੁੰਡਾ ਸੀ ਇੱਕ, ਉਹਨੂੰ ਗੱਦੇ ਚੁਕਾਣੇ ਸੀ। ਜਦੋਂ ਆਣ ਕੇ ਬਾਹਰ ਦਾ ਬੂਹਾ ਖੋਲ੍ਹਿਆ ਤੇ ਵੇਖਿਆ ਸਭ ਕੁਛ ਉਥਲ ਪੁਥਲ ਹੋਇਆ। ਬਾਕੀ ਹਾਲਾਤ ਤੁਸੀਂ ਵੇਖ ਲਏ ਆ, ਠੀਕ ਹੈ, ਕੋਈ ਚੀਜ਼ ਨਹੀਂ ਛੱਡ ਕੇ ਗਏ, ਕੱਲੀ ਕੱਲੀ ਚੀਜ਼ ਫੋਲੀ ਆ, ਜਿਹੜੀ ਜਿਹੜੀ ਚੀਜ਼ ਹੈ। ਪੈਸੇ ਵੀ ਚਲੇ ਗਏ ਸਾਰੇ। ਤਿੰਨ ਦਿਨ ਪਹਿਲਾਂ ਕਮੇਟੀ ਲੈ ਕੇ ਆਇਆ ਸੀ ਪੌਣੇ ਦੋ ਲੱਖ ਦੀ, ਉਹ ਪੌਣੇ ਦੋ ਲੱਖ ਇਸ ਬੈਗ ਦੇ ਵਿੱਚ ਪਿਆ ਸੀ। ਬਾਕੀ ਸਭ ਕੁਛ ਹੈ। ਮਾਲਕਾਂ ਦਾ ਵੀ ਉਹਨਾਂ ਨੇ ਕਮਰਾ ਤੋੜਿਆ, ਕਿਰਾਏ 'ਤੇ ਰਹਿੰਦੇ ਸੀ, ਮਾਲਕਾਂ ਦਾ ਵੀ ਪਿੱਛੋਂ ਦੀ ਜਾ ਕੇ ਕਮਰਾ ਤੋੜ ਕੇ ਆ, ਸਾਰੇ ਬੈਗ ਬੂਗ ਮਾਲਕਾਂ ਦੇ ਵੀ ਖਿਲਰੇ ਆ, ਸਾਡੀਆਂ ਵੀ ਦੋਵੇਂ ਅਲਮਾਰੀਆਂ ਤੋੜੀਆਂ ਹੋਈਆਂ, ਸਭ ਕੁਛ ਕੱਢ ਕੇ ਲੈ ਗਏ ਆ।
ਕੀ ਲੱਗਦਾ ਕਿ ਬੜੀ ਅਹ, ਤਸੱਲੀ ਦੇ ਨਾਲ ਜਿਹੜਾ ਚੋਰ ਆਇਆ ਸੀ, ਪੂਰੀ ਇਕੱਲੀ ਇਕੱਲੀ ਚੀਜ਼ ਫਰੋਲ ਕੇ ਫਿਰ ਗਿਆ ਇੱਥੋਂ?
ਪੂਰੀ ਤਸੱਲੀ ਦੇ ਨਾਲ, ਪੂਰੀ ਤਸੱਲੀ ਦੇ ਨਾਲ ਉਹਨੇ ਤਿੰਨ ਚਾਰ ਘੰਟੇ ਲਾਏ ਆ, ਕੱਲੀ ਕੱਲੀ ਚੀਜ਼ ਫੋਲੀ ਆ। ਉਸ ਤੋਂ ਬਾਅਦ ਉਹਨੇ ਜੋ ਪੈਸਾ ਸੀ, ਕੈਸ਼ ਹੈਗਾ ਸੀ ਤਿੰਨ ਕੁ ਲੱਖ ਰੁਪਈਆ, ਇਹਨਾਂ ਨੇ ਇਕੱਠਾ ਕਰਕੇ ਰੱਖਿਆ ਸੀ ਕਿ ਮਕਾਨ ਲੈਣਾ, ਤੇ ਉਹ ਮਕਾਨ ਲੈਣਾ ਸੀਗਾ ਤੇ ਸੋਨਾ ਬਣਾਇਆ ਸੀ, ਮਕਾਨ ਲਵਾਂਗੇ ਤੇ ਵੇਚ ਦਿਆਂਗੇ।
ਤੇ ਉਹ ਜਿੰਨਾ ਵੀ ਇਹਦਾ ਇੱਕ ਸੈੱਟ ਸੀਗਾ, ਦੋ ਚੂੜੀਆਂ ਸੀ, ਦੋ ਚੈਨੀਆਂ ਸੀ, ਤਿੰਨ ਮੁੰਦਰੀਆਂ ਸੀ, ਉਹ ਸਾਰੇ ਡੱਬੇ ਖਾਲੀ ਪਏ ਹੋਏ ਆ। ਸਭ ਕੁਝ ਖਾਲੀ ਕਰਕੇ ਚਲੇ ਗਏ, ਸਭ ਕੁਝ ਲੈ ਗਏ।
ਹੁਣ ਪੁਲਿਸ ਆਈ ਸੀ ਮੌਕੇ ਤੇ, ਕੀ ਇਨਸਾਫ ਦਵਾ- ਦਿਵਾਉਣ ਦਾ ਭਰੋਸਾ ਦਿੱਤਾ ਪੁਲਿਸ ਨੇ?
ਹਾਂ, ਪੁਲਿਸ ਆਈ ਸੀ, ਉਹਨਾਂ ਨੇ ਸੀਸੀਟੀਵੀ ਕੈਮਰੇ ਵੇਖੇ ਆ। ਇੱਕ ਜਦੋਂ ਚੜ੍ਹਿਆ ਵਾ ਉਹਦੀ ਵੀ ਫੋਟੋ ਹੈਗੀ ਆ, ਥੱਲੇ ਉਤਰਦੇ ਦੀ ਵੀ ਫੋਟੋ ਹੈਗੀ ਆ। ਬਾਕੀ ਪੁਲਿਸ ਚਾਹੇ ਤੇ ਕਬਰਾਂ ਚੋਂ ਬੰਦਾ ਕੱਢ ਲੈਂਦੀ ਆ, ਤੇ ਪੁਲਿਸ ਨੇ ਇਨਸਾਫ ਸਾਨੂੰ ਦੇਵੇ ਤੇ ਬਹੁਤ ਵਧੀਆ ਗੱਲ ਆ। ਅਸੀਂ ਵੀ ਪੁਲਿਸ ਦੀ ਸ਼ੁਕਰਗੁਜ਼ਾਰ ਆ। ਬਾਕੀ ਇਹਨਾਂ ਨੂੰ ਚਾਹੀਦਾ ਕਿ ਛੇਤੀ ਤੋਂ ਛੇਤੀ ਜਿਹੜਾ ਇਹਨਾਂ ਦਾ ਕੰਮ ਕਰਨ। ਇਸ ਵੇਲੇ ਪੈਸੇ ਪੈਸੇ ਤੋਂ ਖਤਮ ਹੋ ਗਏ ਹੋਏ ਆ, ਆਤਰ ਹੋ ਗਏ ਹੋਏ ਆ, ਕਿਉਂਕਿ ਉਹਨਾਂ ਕੋਲ ਜੋ ਜਮ੍ਹਾਂ ਪੂੰਜੀ ਸੀ ਸਾਰੀ ਲੈ ਗਿਆ।
ਪਹਿਲੇ ਵੀ ਕਦੀ ਇਸ ਤਰ੍ਹਾਂ ਦੀ ਵਾਰਦਾਤ ਹੋਈ ਸੀ ਪ- ਘਰ ਦੇ ਵਿੱਚ?
ਨਹੀਂ, ਅੱਜ ਤੱਕ ਤੇ ਇਹ ਸਾਲ ਇੱਥੇ ਰਹਿੰਦੀ ਨੂੰ ਹੋ ਗਿਆ, ਠੀਕ ਹੈ, ਛੇ ਸਾਲ ਉਹਨੂੰ ਸਰਵਿਸ ਕਰਦੇ ਨੂੰ ਹੋ ਗਏ। ਦਿਨ ਰਾਤ ਇੱਕ ਕਰਤੀ ਸੀ ਉਹਨੇ ਮੁੰਡੇ ਨੇ ਕੰਮ ਕਰਨ ਤੇ। ਐਸੇ ਸਾਲ ਦੇ ਵਿੱਚ ਕਿਸੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ। ਇਹ ਲੱਗਦਾ ਵੀ ਮਤਲਬ ਕਿ ਕਿਸੇ ਭੇਤੀ ਨੇ ਵੇਖਿਆ ਵੀ ਤਾਲਾ ਮਾਰ ਕੇ ਚਲੇ ਗਿਆ, ਇਹਨਾਂ ਹੁਣ ਰਾਤ ਆਉਣਾ ਨਹੀਂ ਹੈ, ਤੇ ਰਾਤ ਉਹਨਾਂ ਪੂਰੀ ਤਸੱਲੀ ਦੇ ਨਾਲ ਸਾਰਾ ਕੰਮ ਕੀਤਾ ਜਿੰਨੇ ਵੀ ਕੀਤਾ।
ਸੀਸੀਟੀਵੀ ਆਈ ਹੋਵੇ ਸਾਹਮਣੇ ਜਿੱਥੇ ਚੋਰ ਅੰਦਰ ਐਂਟਰ ਹੋਇਆ ਜਾਂ ਬਾਹਰ ਗਿਆ ਹੋਵੇ, ਕੋਈ ਆਈ ਇਦਾਂ ਦੀ?
ਹਾਂ, ਆਈ ਹੈ, ਐਸਆਈ ਸਾਹਿਬ ਆਏ ਸੀ, ਉਹਨਾਂ ਨੇ ਸਾਰੀ ਉਹ ਲਈ ਹੈ ਵੀਡੀਓ। ਉਹ ਵੀਡੀਓ ਜਿਹੜੀ ਆ ਵਾਇਰਲ ਹੋਏਗੀ ਤੇ ਪਤਾ ਲੱਗ ਜਾਏਗਾ। ਉਹ ਸਾਰਾ ਉਹਨਾਂ ਉੱਤੇ ਚੜ੍ਹਦੇ ਦੀ ਵੀ ਫੋਟੋ ਹੈਗੀ, ਥੱਲੇ ਉਤਰਦੇ ਵੀ ਜਦੋਂ ਗਿਆ, ਐਲ ਸੀ ਡੀ ਲਾਈ ਆ, ਉਹ ਛੱਡ ਗਿਆ ਕਿਉਂਕਿ ਕੰਧ ਉੱਚੀ ਸੀ, ਉਹ ਟੱਪ ਨਹੀਂ ਸਕਿਆ, ਲੈ ਕੇ ਟੁੱਟ ਜਾਣੀ ਸੀ।
ਬਿਲਕੁਲ ਜੀ, ਘਰ ਦੇ ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ। ਤਸਵੀਰ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਘਰ ਦੀ ਕੱਲੀ ਕੱਲੀ ਜਿਹੜੀ ਚੀਜ਼ ਜਿਹੜੀ ਆ ਸਾਂਝੀ ਕਰ ਰਿਹਾ। ਦੇਖ ਸਕਦੇ ਪਰਿਵਾਰ ਅ, ਬੜਾ ਹੀ ਮਿਹਨਤ ਕਰਕੇ ਜਿਹੜਾ ਆਪਣਾ ਜਿਹੜੇ ਪੂੰਜੀ ਜੋੜੀ ਸੀ। ਤੇ ਗੱਲਬਾਤ ਕਰਦੇ ਹੋਰ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਆ।
ਅ, ਕੀ ਗੱਲ ਹੋਈ, ਕੀ ਲੱਗਦੇ ਤੁਹਾਡੇ ਪਰਿਵਾਰ?
ਮੇਰੀ ਬੇਟੀ ਆ ਜੀ। ਮੇਰੀ ਬੇਟੀ ਮੇਰੇ ਵੱਲੇ ਉੱਥੇ ਡਾਕਟਰ ਸਿਆਣਾ, ਉਹਦੇ ਕੋਲ ਦਵਾਈ ਲੈਣ ਗਈ ਸੀ ਤੇ ਰਾਤ ਅਸੀਂ ਉਹਨੂੰ ਰੱਖ ਲਿਆ, ਤੇ ਸਵੇਰੇ ਉਹਨੇ ਮੇਰੇ ਬੇਟੇ ਨੂੰ ਕਿਹਾ ਹੋਇਆ ਸੀ ਵੀ ਮੈਂ ਗੱਦੇ ਵੇਚਣੇ ਆ, ਤੇ ਉਹ ਕਹਿੰਦਾ ਦੀਦੀ ਚਾਬੀ ਦੇ ਦਿਓ ਤੁਸੀਂ ਤੇ ਮੈਂ ਆਪਣੇ ਤੁਹਾਡੇ ਘਰੋਂ ਮੈਂ ਚੁਕਾ ਦੇਣਾ ਆਪਣੇ ਦੋਸਤ ਨੂੰ। ਤੇ ਇਹ ਫੜਿਆ, ਇਹ ਚੋਰ ਹੀ ਲੈ ਕੇ ਆਏ ਸੀਗੇ, ਇਹ ਚੋਰ ਲੈ ਕੇ ਆਏ, ਇਹ ਸਾਡਾ ਨਹੀਂ, ਇਹ ਉਹਨਾਂ ਨਾਲ ਹੀ ਅਲਮਾਰੀ ਲਮੂਰੀ ਤੋੜੀ ਉਹਨੇ, ਸਾਰਾ ਕੁਛ ਇਹਦੇ ਨਾਲ ਹੀ ਕੀਤਾ।
ਇਹਦੇ ਨਾਲ ਹੀ ਉਹਨਾਂ ਨੇ ਬਾਰੀ ਬੂਰੀ ਤੋੜੀ ਹੈ।
ਇਹ ਤੁਹਾਨੂੰ ਕਿੱਥੋਂ ਮਿਲਿਆ ਜੀ?
ਇਹ ਸਾਡੇ ਅੰਦਰੇ ਪਿਆ ਆ ਸੀ, ਕੱਪੜਿਆਂ ਦੇ ਲਾਗੇ, ਖਿਲਰਿਆਂ ਦੇ ਲਾਗੇ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਸੋਨਾ ਸੀ, ਕਿੰਨਾ ਕਿੰਨੇ ਪੈਸੇ ਸੀ?
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ, ਤਿੰਨ ਤਿੰਨ ਸਾਢੇ ਤਿੰਨ ਲੱਖ ਦੇ ਲਾਗੇ ਪੈਸੇ ਲੈ ਗਏ ਨਗਦੀ, ਬਾਕੀ ਗੋਲਡ ਦਾ ਸਮਾਨ ਸੀ, ਸੈੱਟ ਸੀ ਕੁੜੀ ਦਾ, ਚੂੜੀਆਂ ਸੀ, ਬੱਚਿਆਂ ਦੀਆਂ ਚੈਨਾਂ ਸੀ, ਮੁੰਦਰੀਆਂ ਸੀ ਇਹਨਾਂ ਦੋਵਾਂ ਜੀਆਂ ਦੀਆਂ, ਉਹ ਸਾਰਾ ਕੁਛ ਹੀ ਲੈ ਗਏ ਆ। ਸਾਰੀਆਂ ਡੱਬੀਆਂ ਤੇ ਸੈੱਟ ਵਾਲੇ ਡੱਬੇ ਸਾਰੇ ਖਾਲੀ ਪਏ ਹੋਏ ਆ, ਸਭ ਖਾਲੀ ਪਏ, ਸਾਰਾ ਸਮਾਨ ਲੈ ਗਏ
ਇਹ ਸਭ ਖਾਲੀ ਪਏ,
ਬਿਲਕੁਲ ਜੀ, ਨਾਲ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀ ਕਰਦੇ ਰਵਾਂਗੇ ਤੇ ਨਾਲ ਗੱਲਬਾਤ ਵੀ ਕਰਾਂਗੇ।
ਆ।
ਇਹ ਸਭ ਕੁਝ ਖਾਲੀ ਕਰ ਇਹ ਸਭ ਕੁਝ ਖਾਲੀ ਕਰ।
ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦੇ ਸਕਦੇ ਕਿ ਜਿਹੜੇ ਤੁਸੀਂ ਡੱਬੇ ਦੇ ਕਿਸੇ ਟਾਈਮ ਇਹਦੇ ਵਿੱਚ ਮੁੰਦਰੀਆਂ ਪਈਆਂ ਸੀ, ਸੋਨੇ ਦਾ ਸੈੱਟ ਪਿਆ ਸੀ, ਚੈਨੀਆਂ ਪਈਆਂ ਸੀ, ਲੇਕਿਨ ਅੱਜ ਡੱਬੀਆਂ ਜਿਹੜੀਆਂ ਖਾਲੀ ਪਈਆਂ ਨੇ ਤੇ ਪਰਿਵਾਰ ਜਿਹੜਾ ਰੋ ਰੋ ਕੇ ਗੁਹਾਰ ਲਗਾ ਰਿਹਾ ਪੁਲਿਸ ਪ੍ਰਸ਼ਾਸਨ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਚੋਰ ਨੂੰ ਜਲਦ ਤੋਂ ਜਲਦ ਫੜ ਕੇ ਜਿਹੜਾ ਉੱਤੇ ਕਾਰਵਾਈ ਬਣਦੀ ਕੀਤੀ ਜਾਵੇ। ਹੋਰ ਕੀ ਗੱਲਬਾਤ ਕਰਨਾ ਚਾਹੋਗੇ?
ਬਸ ਇਹੋ ਹੀ ਕਹਿੰਦੇ ਆ ਕਿ ਬੱਚਿਆਂ ਨੇ ਇੰਨੀ ਮਿਹਨਤ ਦੇ ਨਾਲ ਪੈਸੇ ਕਮਾਏ ਸੀ, ਰੱਖੇ ਸੀ। ਰਾਤ ਨੂੰ ਠੰਡ ਦੇ ਵਿੱਚ ਜਾਂਦਾ ਵਾ, ਡੇਢ ਡੇਢ ਵਜੇ, ਇੱਕ ਇੱਕ ਵਜੇ ਤੱਕ ਰੋਂਦਾ ਵਾ, ਓਵਰ ਟਾਈਮ ਲਾ ਕੇ ਪੈਸੇ ਲੈ ਕੇ ਆਉਂਦਾ ਸੀ ਤੇ ਰੱਖਦੇ ਢੱਕਦੇ ਸੀ ਕਿ ਅਸੀਂ ਚਲੋ ਆਪਣਾ ਮਕਾਨ ਬਣਾ ਲਾਂਗੇ। ਤੇ ਬਾਕੀ ਵੇਖੋ ਉਹਨਾਂ ਦੀਆਂ ਸ਼- ਸਾਰੀਆਂ ਜਿਹੜੀਆਂ ਹੈਗੀਆਂ ਕਾਮਨਾਵਾਂ ਮਿੱਟੀ ਹੋ ਗਈਆਂ। ਹੁਣ ਉਹ ਨਵੇਂ ਸਿਰਿਓਂ ਫੇਰ ਜੋੜਨਗੇ ਤੇ ਫੇਰ ਕਦੋਂ ਕਰਨਗੇ?
ਤੇ ਇਹ ਹੁਣ ਇਹ ਪੈਸੇ ਜੋੜਨ ਤੇ ਵੀ ਕਿਹੜੇ ਝੱਟ ਜੁੜ ਜਾਂਦੇ ਆ, ਕਿੰਨੇ ਕਿੰਨੇ ਸਾਲ ਪੈਸਾ ਜੋੜ ਕੇ ਫੇਰ ਮਕਾਨ ਬਣਦੇ।
ਪੁਲਿਸ ਇਨਸਾਫ ਦੇ ਦੇਗੀ ਤੇ ਕੁਛ ਇਹਨਾਂ ਦਾ ਬਣ
ਅੱਜ ਕੱਲ੍ਹ ਤੇ ਲੱਖਾਂ ਦੇ ਹਿਸਾਬ ਨਾਲ ਮਕਾਨ ਮਿਲਦੇ, ਕਿਹੜੇ ਹਜ਼ਾਰਾਂ ਦੇ ਹਿਸਾਬ ਨਾਲ ਮਿਲਦੇ। ਤੇ ਹੁਣ ਤੁਸੀਂ ਦੱਸੋ ਵੀ ਅਸੀਂ ਐਡੀ ਜਲਦੀ ਤੇ ਹੁਣ ਕੁਛ ਹੋ ਨਹੀਂ ਸਕਦਾ। ਫੇਰ ਉਹ ਕਿਰਾਏਦਾਰ ਦੇ ਕਿਰਾਏਦਾਰ ਹੀ ਰਹਿ ਗਏ। ਤੇ ਹੁਣ ਜਾਂ ਉਹਨਾਂ ਨੇ ਸੋਚਿਆ ਅਸੀਂ ਸਾਲ ਦੋ ਸਾਲਾਂ ਦੇ ਵਿੱਚ ਕਰ ਲਾਂਗੇ, ਤੇ ਹੁਣ ਕੁਛ ਨਹੀਂ ਹੈਗਾ, ਉਮੀਦ ਨਹੀਂ ਹੈਗੀ ਕੋਈ ਵੀ। ਬਾਕੀ ਸਾਨੂੰ ਸਰਕਾਰ ਵੱਲੋਂ ਇਹ ਆ ਕਿ ਇਹਨਾਂ ਦੀ ਹਰ ਕੰਮ ਪੂਰਾ ਕੀਤਾ ਜਾਵੇ।
ਬਿਲਕੁਲ ਜੀ, ਪਰਿਵਾਰ ਮਦਦ ਦੀ ਗੁਹਾਰ ਗੁਹਾਰ ਲਗਾ ਰਿਹਾ ਵਾ, ਇਨਸਾਫ ਦੀ ਮੰਗ ਕਰ ਰਿਹਾ ਕਿ ਜਿਹੜਾ ਚੋਰ ਉੱਤੇ ਕਾਰਵਾਈ ਕੀਤੀ ਜਾਵੇ, ਉਸ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾਵੇ ਤੇ ਜੋ ਤੁਹਾਡਾ ਸਮਾਨ ਘਰ ਦਾ ਗਹਿਣਾ ਗੱਟਾ ਜਾਂ ਪੈਸੇ ਨਕਦੀ ਗਏ, ਉਹ ਸਾਨੂੰ ਵਾਪਸ ਦਵਾਏ ਜਾਏ। ਘਰ ਦੇ ਮੁਖੀਆ ਸਾਡੇ ਨਾਲ ਗੁਰਜੀ ਮੌਜੂਦ ਨੇ। ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈਗਾ।
ਗੁਰਜੀਤ ਜੀ, ਕਿੱਥੇ ਰਹਿੰਦੇ ਜੇ? ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਘਰ ਦੇ ਵਿੱਚ ਚੋਰੀ ਹੋਈ ਹੈ?
ਸਰ, ਮੈਂ D S Enclave V P M R Ramtirath road ਦੇ ਉੱਤੇ ਹੈਗਾ, D S Enclave house number twenty two. ਅਤੇ ਅਸੀਂ ਕੱਲ੍ਹ ਬੇਟੇ ਦੀ ਦਵਾਈ ਲੈਣ ਗਏ ਸੀ ਕੱਲ੍ਹ, ਅਤੇ ਮੇਰੀ ਮਿਸਿਸ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦਿਨ ਇਹਨੂੰ ਸਟੀਮ ਦੇਣੀ ਪੈਣੀ ਹੈ, ਤੁਸੀਂ ਇੱਕ ਦਿਨ ਲਾਗੇ ਰੱਖ ਲਓ। ਅਤੇ ਮੇਰੇ ਬਿਲਕੁਲ ਨਾਲ ਹੀ ਨੀਅਰ ਅਬਾਊਟ ਮੇਰੇ ਰੈਲੇਟਿਵ ਰਹਿੰਦੇ ਨੇ, ਅਤੇ ਮੈਂ ਕਿਹਾ ਚਲੋ ਇੱਕ ਰਾਤ ਮੈਂ ਆਪਣੀ ਮਿਸਿਸ ਨੂੰ ਕਿਹਾ ਤੂੰ ਉੱਥੇ ਰਹਿ ਪਾ। ਅਤੇ ਅਗਲੇ ਦਿਨ ਅਸੀਂ ਅੱਜ ਦੇ ਦਿਨ ਮਤਲਬ ਅਸੀਂ ਮੈਂ ਆਪਣੇ ਬ੍ਰਦਰ ਲੋ ਨੂੰ, ਮੇਰੇ ਇੱਥੇ ਗੱਦੇ ਪਏ ਸੀ ਅਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੈਂ ਸੇਲ ਕਰਨੇ ਆ, ਮੈਨੂੰ ਬੈੱਡ ਤੋਂ ਵੱਡੇ ਗੱਦੇ ਹੈਗੇ ਆ, ਮੈਂ ਛੋਟੇ ਲਿਆਉਣੇ ਹੈਗੇ ਆ। ਅਤੇ ਮੈਂ ਆਇਆ ਅਤੇ ਮੈਂ ਉਹਨਾਂ ਨੂੰ ਦੱਸਿਆ, ਮੇਰੇ ਬ੍ਰਦਰ ਇਨ ਲੋ ਨੂੰ ਹੀ ਮੈਂ ਆਪਣੇ ਹੱਥੀਂ ਚਾਬੀ ਦਿੱਤੀ, ਮੇਰੀ ਮਿਸਿਸ ਨੇ ਦਿੱਤੀ ਹੈ, ਅਤੇ ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਇੱਕ ਵਾਰੀ ਗੱਦੇ ਚੈੱਕ ਕਰ ਆਓ, ਜੇ ਨਾ ਪਾਉਂਦੇ ਤਾਂ ਤੁਸੀਂ ਲੈ ਜਿਓ। ਉਹ ਘਰ ਆਏ, ਉਹਨਾਂ ਨੇ ਐਂਟਰੀ ਕੀਤੀ ਆ, ਐਂਟਰੀ ਕਰਦੇ ਦੇਖਿਆ ਵੀ ਕਿ ਬੂਹਾ ਬੂਹਾ ਟੁੱਟਾ ਹੋਇਆ, ਸਾਰਾ ਕੁਛ ਸਾਰਾ ਕੁਛ ਉਥਲ ਪੁਥਲ ਹੋਇਆ, ਉਹ ਬਾਹਰ ਹੀ ਖਲੋ ਗਿਆ ਵਾ। ਉਹਨੇ ਮੈਨੂੰ ਉਸੇ ਵੇਲੇ ਵੀਡੀਓ ਕਾਲ ਕੀਤੀ ਕਿ ਭਾ ਜੀਜਾ ਜੀ ਆਹ ਦੇਖੋ ਕੀ ਹਾਲ ਹੋਇਆ, ਆਣ ਕੇ ਵੇਖੋ ਤੁਸੀਂ, ਜਲਦੀ ਆਓ ਭੱਜ ਕੇ। ਉਹਨੇ ਮੈਨੂੰ ਮੈਨੂੰ ਫੋਨ ਕੀਤਾ, ਮੈਂ ਰੋਟੀ ਖਾਂਦਾ ਸੀ, ਆਪਣੀ ਡਿਊਟੀ 'ਤੇ ਹੈਗਾ ਸੀ, ਮੈਂ ਉੱਥੇ ਭੱਜ ਕੇ ਸਿੱਧਾ ਘਰ ਆ ਗਿਆ। ਮੈਂ ਆਣ ਕੇ ਦੇਖਿਆ, ਮੈਂ ਉਸੇ ਵੇਲੇ ਇਹਦੀ ਵੀਡੀਓ ਬਣਾਈ ਅਤੇ ਮੈਂ ਉਸੇ ਵੇਲੇ ਵਨ ਵਨ ਟੂ 'ਤੇ ਕਾਲ ਕੀਤੀ ਅਤੇ ਪੁਲਿਸ ਮੁਲਾਜ਼ਮਾਂ ਨੂੰ ਸਾਰੀ ਇਨਕੁਆਇਰੀ ਦਿੱਤੀ। ਅਤੇ ਫਿਰ ਮੈਂ ਅਮਨ ਭਾਅ ਜੀ ਰਿਪੋਰਟਰ ਹੈਗੇ ਨੇ, ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਵੀਰ ਜੀ ਪਲੀਜ਼ ਆਓ ਜਲਦੀ ਕਿ ਮੇਰਾ ਦੇਖੋ ਮੇਰਾ ਜੋ ਵੀ ਹੈਗਾ ਸੋ ਜੋ ਜਮ੍ਹਾਂ ਪੂੰਜੀ ਹੈਗੀ ਸਾਰੀ ਮਤਲਬ ਖਤਮ ਹੋ ਗਈ ਜੇ, ਮੈਂ ਕੰਗਾਲ ਹੋ ਗਿਆ ਜੀ।
ਜੇ ਦੇਖਿਆ ਜਾਵੇ ਕਿੰਨਾ ਸੋਨਾ ਸੀ, ਕਿੰਨੀ ਨਕਦੀ ਸੀ ਤੁਹਾਡੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਫਰੋਲੀਆਂ ਗਈਆਂ ਉਹਨਾਂ ਘਰ?
ਤੁਸੀਂ ਦੇਖ ਲਓ, ਦੋ ਅਲਮਾਰੀਆਂ ਨੇ ਸਾਰੀਆਂ, ਉਹ ਦੋ ਬੈੱਡ ਹੈਗੇ ਨੇ, ਬਾਹਰ ਦਾ ਦੀਵਾਨ ਬੈੱਡ ਆ, ਠੀਕ ਆ, ਉਹਨਾਂ ਨੇ ਦਰਵਾਜ਼ਾ ਤੋੜਤਾ। ਇਸ ਤੋਂ ਤੱਕ ਕਿ ਮੇਰੇ ਓਨਰ ਦਾ ਇੱਕ ਰੂਮ ਹੈਗਾ ਵਾ, ਉਹਨਾਂ ਨੂੰ ਵੀ ਤੋੜ ਤੋੜ ਕੇ ਸਾਰਾ ਕੁਛ, ਪਿਛਲੇ ਪਾਸੇ ਉਹਦੀ ਬਾਰੀ ਤੋੜ ਕੇ ਅੰਦਰ ਗਿਆ ਵਾ। ਉਹਨੇ ਦੇਖਿਆ ਵਾ, ਮੇਰੇ ਇੱਕ ਸੈੱਟ ਆ, ਤਿੰਨ ਮੁੰਦਰੀਆਂ ਵਾ, ਦੋ ਚੈਨਾਂ ਵਾ, ਦੋ ਮੇਰੀ ਮਿਸਿਸ ਦੀਆਂ ਚੂੜੀਆਂ ਸੀ ਅਤੇ ਤਕਰੀਬਨ ਢਾਈ ਤੋਂ ਪੌਣੇ ਤਿੰਨ ਲੱਖ ਰੁਪਈਆ, ਤਿੰਨ ਲੱਖ ਦੇ ਆਸ-ਪਾਸ ਕੈਸ਼ ਹੈਗਾ ਸੀ।
ਕੀ ਲੱਗਦਾ ਕਿ ਦੋ ਢਾਈ ਲੱਖ, ਚਾਰ ਲੱਖ ਰੁਪਇਆ ਕਮਾਉਣਾ ਕਿੰਨਾ ਔਖਾ ਵਾ? ਇਹ ਰਾਤ ਦਿਨ ਮਿਹਨਤ ਕਰਕੇ ਤੁਸੀਂ ਮੈਨੂੰ ਲੱਗਦਾ ਇਹ ਕਮਾਈ ਕੀਤੀ ਹੋਊਗੀ। ਸੁਪਨਾ ਸੀ ਤੁਹਾਡਾ ਵੀ ਘਰ ਲੈਣਾ ਸੀ, ਲੇਕਿਨ ਅੱਜ ਜਿਹੜਾ ਸੁਪਨਾ ਇਹ ਅਧੂਰਾ ਰਹਿ ਚੁੱਕਾ ਵਾ।
ਸਰ, ਮੈਂ ਪ੍ਰਾਈਵੇਟ ਜੋਬ ਕਰਦਾ ਵਾਂ, ਤਕਰੀਬਨ ਮੈਨੂੰ ਛੇ ਸਾਲ ਹੋ ਗਏ ਆ ਕਿ ਮੈਂ ਵੈਸੇ ਤੇਰ੍ਹਾਂ ਸਾਲ ਤੋਂ ਮੈਂ ਕੰਮ ਕਰ ਰਿਹਾ, ਲੇਕਿਨ ਮੈਨੂੰ ਛੇ ਸਾਲ ਜ਼ਿਆਦਾ ਮਿਹਨਤ, ਮੈਂ ਡੇ ਨਾਈਟ ਮਿਹਨਤ ਕਰਦਾ ਵਾਂ। ਮੈਂ ਆਪਣੀ ਮਿਹਨਤ 'ਤੇ ਹੀ ਵਿਸ਼ਵਾਸ ਰੱਖ ਕੇ ਮੇਰੇ ਮੇਰੇ ਓਨਰ ਵੀ ਮੇਰਾ ਬਹੁਤ ਸਾਥ ਦਿੰਦੇ ਨੇ ਕਿ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਮੈਨੂੰ ਉਹਨਾਂ ਨੇ ਮੈਨੂੰ ਸਭ ਤੋਂ ਜ਼ਿਆਦਾ ਮੈਨੂੰ ਕੰਮ ਦੇ ਲਾਇਕ ਸਮਝਿਆ, ਮੈਨੇ ਕੰਮ ਮੈਨੂੰ ਦ- ਬਹੁਤ ਜ਼ਿਆਦਾ ਕੰਮ ਦਿੱਤਾ ਕਿ ਉਹਨਾਂ ਨੂੰ ਪਤਾ ਲੱਗੇ ਕਿ ਹਾਂ, ਇਹ ਬੰਦਾ ਮਿਹਨਤੀ, ਇਹਨੂੰ ਪੈਸੇ ਮਿਲ ਜਾਣ ਚਾਰ। ਅਤੇ ਮੈਂ ਡੇ ਨਾਈਟ ਡੇ ਨਾਈਟ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਸੀ। ਅੱਜ ਫੇਰ ਮੈਂ ਉੱਥੇ ਦਾ ਉੱਥੇ ਹੀ ਖੜ੍ਹ ਗਿਆ ਜੀ।
ਬਿਲਕੁਲ ਜੀ, ਪਰਿਵਾਰ ਵਾਕਿਆ ਨਮ ਹੋ ਗਿਆ ਕਿਉਂਕਿ ਕੱਲੀ ਕੱਲੀ ਪੂੰਜੀ ਜੋੜ ਕੇ ਅੱਜ ਪੈਸਾ ਜੋੜਿਆ ਸੀ, ਸੋਨਾ ਬਣਾਇਆ ਸੀ ਕਿ ਸਾਡੇ ਕੰਮ ਆਵੇਗਾ, ਲੇਕਿਨ ਇਹ ਜਿਹੜੇ ਅ, ਘਰ ਦੇ ਮੁਖੀਆ ਨੇ, ਇਹ ਇਸੇ ਕਿਰਾਏ ਤੇ ਰਹਿੰਦੇ ਸੀ ਕਿ ਇਹਨਾਂ ਸੋਚਿਆ ਕਿ ਆਪਣੇ ਪੈਸੇ ਜੋੜ ਕੇ ਆਪਣਾ ਜਿਹੜਾ ਘਰ ਬਣਾਵਾਂਗੇ ਤੇ ਸੁਪਨਾ ਸੀ ਜਿਹੜਾ ਸੁਪਨਾ ਅਧੂਰਾ ਰਹਿ ਗਿਆ। ਹੁਣ ਪੁਲਿਸ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ।
ਦਰਸ਼ਨ ਸਿੰਘ ਐਵਨਿਊ ਵਾ, ਇੱਥੇ ਗੁਰਜੀਤ ਸਿੰਘ ਦਾ ਘਰ ਆ, ਉਹਦੇ ਘਰ 'ਤੇ ਨਾ ਚੋਰੀ ਹੋਈ ਆ, ਪਤਾ ਲੱਗਾ ਸਾਨੂੰ। ਮੌਕੇ ਤੇ ਆਏ ਆ, ਦੇਖਣੇ ਆ, ਫਿਰ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ।
ਪਤਾ ਲੱਗਾ ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਜਣੇ ਆਏ ਸੀ?
ਨਹੀਂ, ਹਾਲੇ ਕੋਈ ਪਤਾ ਨਹੀਂ ਲੱਗਾ, ਜਦੋਂ ਪਤਾ ਲੱਗੂਗਾ ਉਹਦੇ ਮੁਤਾਬਕ ਕਾਰਵਾਈ ਕਰਦਾ।
ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ?
ਨਹੀਂ, ਧੁੰਦ ਬਹੁਤ ਹੀ, ਸੀਸੀਟੀਵੀ 'ਚ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪਰਚਾ ਹੀ ਦਰਜ ਕਰਾਂਗੇ ਪਹਿਲਾਂ, ਆਲਰੇਡੀ ਕੈਮਰੇ ਚੈੱਕ ਕਰਕੇ ਕਰਾਂਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜਿਹੜੀ ਹੋਊਗੀ।
ਇਹ ਸੀ ਗੱਲਬਾਤ ਕੀਤੀ ਪੁਲਿਸ ਚੌਂਕੀ ਘਨੂਪੁਰ ਦੇ ਅ, ਇੰਚਾਰਜ ਸਾਹਿਬ ਨਾਲ, ਜਿਹੜੇ ਜਾਂਚ ਅਧਿਕਾਰੀ ਨੇ। ਉਹਨਾਂ ਵੱਲੋਂ ਅ, ਕਿਹਾ ਗਿਆ ਕਿ ਜਿਹੜਾ ਮਾਮਲਾ ਦਰਜ ਕੀਤਾ ਜਾਵੇਗਾ ਤਾਂ ਪਰਾ- ਪਰਿਵਾਰ ਨੂੰ ਜਿਹੜਾ ਇਨਸਾਫ ਦਿੱਤਾ ਜਾਏਗਾ। ਇਹਨੂੰ ਦਿਓ ਜਾਂ ਤੁਸੀਂ ਦੇ ਰਹੇ ਹੋ Prime Punjab ਸੱਤ ਅੰਮ੍ਰਿਤਸਰ।